ਪੀਤੀ ਹੋ ਥੋੜਾ ਮਾਤਾ, ਪੀਤੀ ਜੋ ਮਰਜ਼ੀ ਹੋਵੇ, ਪੀਤੀ ਹੋ ਗਲਤ ਥੋੜਾ ਬੋਲਣਾ।
ਘਟਨਾ ਜੀ, ਅਸੀਂ ਤਾਂ ਕਈਆਂ ਸਾਲਾਂ ਤੋਂ ਹੀ ਪਾਠ ਕਰਦੇ ਹਾਂ, ਬੱਚੇ ਹੋਰ ਵੀ ਪਾਠ ਕਰਨ ਸਿਖਾਲੇ ਆ ਅਤੇ ਇੱਥੇ ਪ੍ਰੋਗਰਾਮ ਵੀ ਬੱਚੇ ਕਰਦੇ ਆ ਨਾਲ ਮਿਲ ਕੇ। ਸੰਗਤ ਸਾਰੀ ਬਹੁਤ ਸ਼ਰਧਾ ਸੰਗਤ ਦੀ, ਅਤੇ ਇਹ ਕੁਛ ਵਿਵਾਦ ਹੋ ਗਿਆ ਜਿੱਦਾਂ ਗੁਰਦੁਆਰਾ ਸਾਹਿਬ ਬੰਦ ਕਰਨ ਦੇ, ਅਤੇ ਅਸੀਂ ਨਹੀਂ ਚਾਹੁੰਦੇ ਵੀ ਇਹ ਗੁਰਦੁਆਰਾ ਸਾਹਿਬ ਬੰਦ ਹੋਵੇ। ਅਤੇ ਇਸ ਕਰਕੇ ਸਾਡੀ ਇਹ ਬੇਨਤੀ ਆ ਸਾਰੀਆਂ ਸੰਗਤਾਂ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਵੀ ਇਹ ਗੁਰਦੁਆਰਾ ਸਾਹਿਬ ਬੰਦ ਨਹੀਂ ਹੋਣਾ ਚਾਹੀਦਾ। ਬਾਕੀ ਇਹਦੇ ਵਿੱਚ ਜਿੱਦਾਂ ਵੀ ਹੋਵੇ, ਕਮੇਟੀ ਬਣਨੀ ਹੋਵੇ ਕਮੇਟੀ ਬਣਾ ਦੇਣ, ਜੋ ਵੀ ਹੋਵੇ ਸੰਗਤ ਪੂਰਾ ਸਹਿਯੋਗ ਦੇਊਗੀ ਔਰ ਜਿੱਦਾਂ ਵੀ ਮਹਾਰਾਜ ਦੇ ਘਰ ਦੀ ਪੂਰੀ ਦੇਖਭਾਲ ਵੀ ਕਰਾਂਗੇ। ਅਤੇ ਇੱਥੋਂ ਬਸ ਮਹਾਰਾਜ ਦਾ ਸਰੂਪ ਇੱਥੇ ਬਿਰਾਜਮਾਨ ਰਹਿਣੇ ਚਾਹੀਦੇ ਆ। ਸੰਗਤ ਦੀ ਇਹੀ ਸਾਰੀ ਸਾਡੀ ਵੀ ਔਰ ਸਾਰੀ ਸੰਗਤ ਦੀ ਵੀ ਇਹੀ ਬੇਨਤੀ ਹੈ।
ਲੱਗਦਾ ਕਿ ਗੁਰਦੁਆਰਾ ਬੰਦ ਕਰਨ ਦੇ ਲਈ ਮਤਲਬ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਕੋਈ ਖੌਫ ਨਹੀਂ ਰਿਹਾ, ਉਹਨਾਂ ਤੇ ਇਹੋ ਜਿਹੀ ਘਟਨਾ ਕਰਨੀ ਕਿੰਨੀ ਨਿੰਦਾ ਸਮਝਦੇ ਹੋ?
ਇਹ ਬਹੁਤ ਬਹੁਤ ਮੰਦਭਾਗੀ ਨਿੰਦਾ ਜੀ, ਇਹ ਤੋਂ ਵੱਡੀ ਕੋਈ ਗੱਲ ਹੋ ਨਹੀਂ ਸਕਦੀ। ਬਹੁਤ ਦੁੱਖ ਦੀ ਗੱਲ ਆ। ਇਹ ਸਾਰਾ ਜੋ ਕੁਝ ਵੀ ਹੋਇਆ ਸਾਜ਼ਿਸ਼ ਬੰਦ ਕਰਾਉਣ ਦੇ ਚੱਕਰ 'ਚ ਹੀ ਹੋਇਆ ਜੀ, ਕਿਉਂਕਿ ਉਹ ਲਲਕਾਰ ਕੇ ਕਹਿ ਚੁੱਕੇ ਆ ਵੀ ਅਸੀਂ ਇਸ ਗੁਰਦੁਆਰਾ ਸਾਹਿਬ ਨੂੰ ਬੰਦ ਕਰਨਾ, ਇੱਥੋਂ ਮਹਾਰਾਜ ਦੇ ਸਰੂਪ ਚੱਕ ਦਿਓ, ਕੋਈ ਲੋੜ ਨਹੀਂ। ਪਰ ਸੰਗਤ ਦੀ ਸਾਡੇ ਸਾਰਿਆਂ ਦੀ ਇਹੀ ਬੇਨਤੀ ਹੈ ਕਿ ਮਹਾਰਾਜ ਦਾ ਸਰੂਪ ਇੱਥੋਂ ਨਹੀਂ ਜਾਣਾ ਚਾਹੀਦਾ। ਸਭ ਤੋਂ ਪਹਿਲਾਂ ਨਗਰ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਸਤਿਗੁਰੂ ਜੀ ਬਿਰਾਜਮਾਨ ਹੋਏ ਸੀ, ਸਾਰੀ ਸੰਗਤ ਇੱਥੋਂ ਆਉਂਦੀ। ਚਲੋ ਫਿਰ ਸਮੇਂ ਦੇ ਹਿਸਾਬ ਨਾਲ ਗੁਰਦੁਆਰਾ ਹੋਰ ਵੀ ਸਥਿਤ ਹੋ ਗਏ, ਪਰ ਅਸੀਂ ਇਹੀ ਬੇਨਤੀ ਹੈ ਸਾਡੀ ਸਾਰੀ ਸੰਗਤ ਦੀ ਵੀ ਇੱਥੋਂ ਮਹਾਰਾਜ ਦਾ ਸਰੂਪ ਜਾਣਾ ਨਹੀਂ ਚਾਹੀਦਾ। ਜੋ ਵੀ ਹੋਵੇ ਕਮੇਟੀ ਬਣ ਜਾਵੇ, ਕੁਛ ਵੀ ਕਿੱਦਾਂ ਵੀ ਹੋਵੇ, ਸਾਰੀ ਸੰਗਤ ਸਾਥ ਦੇਊਗੀ ਤੇ ਮਹਾਰਾਜ ਦਾ ਸਰੂਪ ਇੱਥੇ ਰਹਿਣੇ ਚਾਹੀਦੇ ਆ।
9 ਵਜੇ ਦਾ ਤਕਰੀਬਨ ਸਮਾਂ ਹੋ ਗਿਆ, ਤੁਸੀਂ ਡਟੇ ਹੋਏ ਹੋ, ਇਹ ਰਾਤ ਤੱਕ ਐਦਾਂ ਹੀ ਬੈਠੇ ਰਹੋਗੇ ਤੁਸੀਂ?
ਅਸੀਂ ਜਿੰਨਾ ਚਿਰ ਕੋਈ ਵੀ ਗੱਲ ਨਹੀਂ ਨਿਬੜਦੀ ਅਸੀਂ ਜਾਵਾਂਗੇ ਨਹੀਂ। ਸਾਰੀ ਸੰਗਤ ਇੱਥੇ ਰਹੂਗੀ, ਇੱਥੇ ਬੈਠੇ ਰਵਾਂਗੇ, ਭਾਵੇਂ ਸਾਰੀ ਰਾਤ ਬੈਠਣਾ ਪਵੇ। ਅਸੀਂ ਸਾਰਾ ਪ੍ਰਸ਼ਾਸਨ ਦਾ ਵੀ, ਆਏ ਹੋਏ ਸਾਰੇ ਕਮੇਟੀ ਮੈਂਬਰ ਉਹਨਾਂ ਦਾ ਵੀ ਸਾਥ ਦੇਵਾਂਗੇ। ਜੋ ਵੀ ਪੁੱਛਗਿੱਛ ਕਰਨਗੇ, ਜੋ ਵੀ ਉਹਨਾਂ ਨੂੰ ਲੋੜ ਹੋਵੇ ਕਿਸੇ ਬੰਦੇ ਤੱਕ ਵੀ ਅਸੀਂ ਪੂਰੀ ਕਰਾਂਗੇ। ਅਸੀਂ ਜਾਵਾਂਗੇ ਨਹੀਂ। ਮਹਾਰਾਜ ਦੀ ਸਾਨੂੰ ਇਸ ਗੱਲ ਦਾ ਇਨਸਾਫ ਮਿਲਣਾ ਚਾਹੀਦਾ, ਦੋਸ਼ੀ ਨੂੰ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਆ, ਤਾਂ ਕਿ ਇਲਾਕੇ ਵਿੱਚ ਹੀ ਪਤਾ ਲੱਗ ਜਾਵੇ ਕਿ ਜੇ ਬੰਦਾ ਕੋਈ ਇਹੋ ਜਿਹੀ ਗੱਲ ਕਰਦਾ ਤਾਂ ਫਿਰ ਉਹਨੂੰ ਸਜ਼ਾ ਮਿਲੇ, ਤਾਂ ਕਿ ਕੋਈ ਹੋਰ ਘਟਨਾ ਨਾ ਹੋ ਸਕੇ।
ਬਾਬਾ ਜੀ ਕਹਿੰਦੇ ਸਭ ਤੋਂ ਪੁਰਾਣਾ ਤੁਹਾਡੇ ਪਿੰਡ ਦਾ ਇਹ ਗੁਰਦੁਆਰਾ ਸਾਹਿਬ।
ਹਾਂਜੀ।
ਫਿਰ ਇਹਦੀ ਕਮੇਟੀ ਅੱਜ ਤੱਕ ਕਦੀ ਕਮੇਟੀ ਨਹੀਂ ਬਣੀ ਹੈਗੀ?
ਕਮੇਟੀ ਸੰਗਤ ਦੇ ਪੱਧਰ ਤੇ ਨਹੀਂ ਬਣੀ ਜੀ। ਉਧਰਲੇ ਗੁਰਦੁਆਰੇ ਦੀ ਕਮੇਟੀ ਉਹ ਪਤਾ ਨਹੀਂ ਕਿਸੇ ਨੇ ਬਣਾਈ ਕਿ ਨਹੀਂ ਬਣਾਈ, ਅਸੀਂ ਤਾਂ ਇੰਨੀ ਸਾਡੀ ਉਮਰ ਵੀ ਕਦੀ ਦੇਖੀ ਨਹੀਂ।
ਨਹੀਂ, ਇਸ ਗੁਰਦੁਆਰਾ ਸਾਹਿਬ ਦੀ ਕਦੀ ਕਮੇਟੀ ਨਹੀਂ ਬਣੀ?
ਨਹੀਂ, ਕਦੀ ਨਹੀਂ ਬਣੀ। ਉਹ ਰਾਣਾ ਰਿਸ਼ਪਾਲ ਸਿੰਘ ਪ੍ਰਧਾਨ, ਉਹੀ ਉੱਧਰ ਗੁਰਦੁਆਰੇ ਦਾ ਹੀ, ਉਹੀ ਇੱਧਰ ਦੇ ਸੀ। ਹਾਂਜੀ, ਸਾਨੂੰ ਨਹੀਂ ਪਤਾ ਕਦੋਂ ਬਣਾਇਆ, ਕਿਹਨੇ ਬਣਾਇਆ, ਉਸ ਬਾਰੇ ਸਾਨੂੰ ਕੁਛ ਨਹੀਂ ਪਤਾ।
ਤੁਸੀਂ ਵੀ ਕਦੇ ਮੰਗ ਨਹੀਂ ਕੀਤੀ?
ਨਹੀਂ, ਅਸੀਂ ਦੇਖੋ ਜੀ, ਅਸੀਂ ਆਪਣੇ ਸੰਗਤ ਦੇ ਨਾਲ ਜੁੜ ਕੇ ਕੋਈ ਵੀ ਪ੍ਰੋਗਰਾਮ ਕਰਨਾ, ਜਿੱਦਾਂ ਹੁਣ ਮਾਘੀ ਦਾ ਮਨਾਇਆ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ, ਸੰਗਤ ਸਾਨੂੰ ਸਾਥ ਦਿੰਦੀ, ਅਸੀਂ ਮਨਾਉਂਦੇ ਸੀ। ਕਮੇਟੀ ਜੇ ਸਾਥ ਦੇਣ ਦੀ ਠੀਕ ਹੈ, ਨਹੀਂ ਦਿੰਦੀ ਤਾਂ ਅਸੀਂ ਆਪੇ ਹੀ, ਜਿੱਦਾਂ ਸੰਗਤ ਮਾਇਆ ਵੀ ਦਿੰਦੀ ਸੀ, ਸਾਥ ਵੀ ਦਿੰਦੀ ਸੀ ਤੇ ਵਧੀਆ ਪ੍ਰੋਗਰਾਮ ਵੀ ਹੁੰਦਾ ਸੀ।
ਸਾਰੇ ਪ੍ਰਬੰਧ ਤੁਸੀਂ ਸਾਰੇ ਮਿਲ ਕੇ ਕਰਦੇ ਸੀ?
ਮਿਲ ਕੇ ਕਰਦੇ, ਹਾਂਜੀ, ਸਾਰੀ ਸੰਗਤ ਕਰਦੀ ਮਿਲ ਕੇ ਪ੍ਰਬੰਧ ਜੋ ਵੀ।
ਜੇ ਬਾਬਾ ਜੀ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਕਹਿੰਦੇ ਆ ਇਹ, ਅੰਦਰਲੇ ਹੁਣ ਅਸੀਂ ਹਾਲਾਤ ਅਸੀਂ ਦੇਖਦੇ ਆ, ਇਹ ਅੰਦਰ ਗਾਡਰ ਬਾਲੇ ਵਾਲੀ ਛੱਤ ਆ ਇਹ।
ਹਾਂਜੀ। ਹਾਂਜੀ। ਹਾਂਜੀ।
ਹਲੇ ਤਾਈਂ ਇਹਨੂੰ ਫਿਰ ਕਿਉਂ ਨਹੀਂ ਅੰਦਰ ਦੇ ਵੀ ਜਿਹੜਾ ਕਰਵਾਇਆ ਗਿਆ ਇਹਨੂੰ ਅਪਡੇਟ?
ਉਹ ਮੇਨਟੇਨੈਂਸ ਜਿਹੜੀ ਅੱਗੇ ਕਾਹਤੋਂ ਨਹੀਂ ਕੀਤੀ ਗਈ?
ਕਿਉਂ ਨਹੀਂ ਹੋਈ?
ਹਾਂਜੀ, ਇਹ ਜਿੱਦਾਂ ਹੁਣ ਪ੍ਰਧਾਨ ਹੋਣਾ ਜੀ, ਕਈ ਵਾਰ ਗੱਲਬਾਤ ਉਹਨਾਂ ਦੀ ਹੋ ਚੁੱਕੀ ਆ, ਪਰ ਉਹ ਮੇਨ ਤੁਹਾਨੂੰ ਗੱਲ ਦੱਸਦੇ ਸੀ ਵੀ ਇਹ ਨਹੀਂ ਚਾਹੁੰਦੇ ਗੁਰਦੁਆਰਾ ਸਾਹਿਬ ਨੂੰ, ਇਹਨੂੰ ਬਣਾਇਆ ਨਹੀਂ ਗਿਆ। ਸੰਗਤ ਬਹੁਤ ਚਾਹੁੰਦੀ ਆ ਵੀ ਇਹਨੂੰ ਬਣਾਇਆ ਜਾਵੇ ਤੇ ਮੂਹਰੇ ਕੋਈ ਕਮੇਟੀ ਵਧੀਆ ਹੋਵੇ ਜਿਹੜੀ ਇਸ ਗੁਰਦੁਆਰੇ ਨੂੰ ਬਣਾਵੇ। ਤੇ ਜਦੋਂ ਇੱਥੇ ਹੁਣ ਜਿੱਦਾਂ ਮਾਘੀ ਦਾ ਦਿਹਾੜਾ ਮਨਾਇਆ, ਲੜਾਈ ਹੋ ਪਈ, ਤਾਂ ਫਿਰ ਉਹਦੇ ਵਿੱਚ ਗੱਲਾਂ ਹੋਰ ਪਾਸੇ ਚੱਲ ਜਾਂਦੀਆਂ। ਇਸ ਕਰਕੇ ਸੰਗਤ ਸਾਰੀ ਤਿਆਰ ਹੈ, ਇਹਨੂੰ ਬਣਾਊਗੀ ਵੀ, ਸਾਰਾ ਕੁਝ ਹੋਊਗਾ। ਤੇ ਯਾਨੀ ਕਿ ਇੱਦਾਂ ਵੀ ਹੁਣ ਸੰਗਤ ਉਹਦੇ ਕਰਕੇ, ਕਮੇਟੀ ਕਰਕੇ ਕੁਝ ਕਰਦੀ ਨਹੀਂ। ਕਮੇਟੀ ਚੱਕਣ ਜਾਵੇ ਤਾਂ ਸੰਗਤ ਫੇਰ ਹੀ ਕਰ ਸਕਦੀ ਹੈ।
ਫਿਰ ਬਾਬਾ ਜੀ, ਹੁਣ ਜ਼ਿੰਮੇਵਾਰੀ ਕੌਣ ਲਊਗਾ? ਇਹ ਏਡੀ ਵੱਡੀ ਜਿਹੜੀ ਹੁਣ ਘਟਨਾ ਵਾਪਰੀ ਹੈ, ਜੇ ਹੁਣ ਕਮੇਟੀ ਹੈ ਨਹੀਂ ਗੀ, ਪ੍ਰਧਾਨ ਤੁਸੀਂ ਕਹਿੰਦੇ ਨਹੀਂ ਹੈਗਾ, ਗੁਰਦੁਆਰਾ ਸਾਹਿਬ ਦੇ ਵਿੱਚ ਖੋਲ ਕੇ ਚੱਲ ਗਏ ਆ, ਕੋਈ ਇੱਥੇ ਅੰਦਰ ਪਾਠੀ ਸਿੰਘ ਨਹੀਂ ਹੈਗਾ, ਕਿਹਦੀ ਜ਼ਿੰਮੇਵਾਰੀ ਇੱਥੇ?
ਨਹੀਂ, ਇਸੇ ਕਰਕੇ ਅਸੀਂ ਕਮੇਟੀ ਦੀ ਮੰਗ ਕਰਦੇ ਹਾਂ। ਕਿਉਂ ਅਸੀਂ ਆ, ਚਲੋ ਹੁਣ ਤਾਂ ਅਸੀਂ ਜਿੰਦਾ ਲਾਉਣ ਲੱਗ ਪਏ ਸੀ, ਜਿੱਦਾਂ ਸਾਰਾ ਸਾਰਾ ਦਿਨ ਖੁੱਲਾ ਰਹਿੰਦਾ ਸੀ ਗੁਰਦੁਆਰਾ ਸਾਹਿਬ, ਕੋਈ ਇਦਾਂ ਦੀ ਗੱਲਬਾਤ ਨਹੀਂ ਹੁੰਦੀ, ਸਾਰਾ ਦਿਨ ਖੁੱਲਾ ਰਹਿੰਦਾ ਸੀ।
ਕੈਮਰੇ ਤਾਂ ਨਹੀਂ ਚੱਲਦੇ, ਸੀਸੀਟੀਵੀ ਕੈਮਰੇ ਕਹਿੰਦੇ ਤਾਂ ਨਹੀਂ ਚੱਲਦੇ ਜੀ। ਠੀਕ ਕੌਣ ਕਰਾਵੇ? ਇੱਕ ਦੂਜੇ ਤੇ ਕਹਿੰਦੇ ਕਹੀ ਜਾਂਦੇ ਉਹ ਕਰਾਉਣ, ਉਹ ਕਰਾਉਣ।
ਨਹੀਂ, ਦੇਖੋ ਜੀ, ਇਹ ਤਾਂ ਹੁਣ ਜਿਹੜੇ ਕਮੇਟੀ ਮੈਂਬਰ ਆ, ਜਿਹੜਾ ਬਣਿਆ ਚਾਹੇ ਬਣਿਆ ਨਹੀਂ ਬਣਿਆ, ਜਿਹੜਾ ਅੱਜ ਕੱਲ੍ਹ ਮੌਜੂਦ ਆਪਣੇ ਆਪ ਜਿੱਦਾਂ ਕਮੇਟੀ ਮੈਂਬਰ, ਉਹਨਾਂ ਨੂੰ ਚਾਹੀਦਾ ਕੈਮਰੇ ਲਵਾਏ ਆ ਤਾਂ ਚੈੱਕ ਕਰਨੇ ਚਾਹੀਦੇ ਆ ਵੀ ਇਹ ਚੱਲਦੇ ਆ ਕਿ ਨਹੀਂ ਚੱਲਦੇ।
ਕਿੰਨੇ ਮੈਂਬਰੀ ਕਮੇਟੀ ਹੈ ਜੀ? ਤੁਸੀਂ ਕਹਿੰਦੇ ਕਮੇਟੀ ਹੈ ਨਹੀਂ ਗੀ, ਨਾਲੇ ਤੁਸੀਂ ਕਮੇਟੀ ਕਹੀ ਜਾਂਦੇ।
ਕਮੇਟੀ ਹੈਗੀ ਆ ਜੀ ਉਹ।
ਹਾਂਜੀ।
ਉਧਰਲੇ ਗੁਰਦੁਆਰੇ ਦੀ, ਇਹ ਸਾਨੂੰ ਪਤਾ ਨਹੀਂ ਮੈਂਬਰ ਕੌਣ ਕੌਣ ਆ।
ਇੱਕੋ ਹੀ ਕਮੇਟੀ ਆ, ਉਹ ਵੀ ਦੇਖ ਰਹੀ ਹੈ ਇੱਧਰ ਵੀ।
ਹਾਂਜੀ।
ਤੇ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਨਹੀਂ, ਸੀਸੀਟੀਵੀ ਕੈਮਰੇ ਜੇ ਨਹੀਂ ਚੱਲਦੇ ਹੈਗੇ? ਹੁਣ ਐਡੀ ਵੱਡੀ ਜਿਹੜੀ ਇੱਥੇ ਘਟਨਾ ਵਾਪਰੀ ਹੈ ਤੇ ਉਹਦੇ ਵਿੱਚ ਅਣਗਹਿਲੀ ਕਮੇਟੀ ਦੀ ਨਹੀਂ ਹੈਗੀ?
ਅਣਗਹਿਲੀ ਕਮੇਟੀ ਦੀ ਆ, ਜੇ ਕੈਮਰੇ ਅੱਜ ਚੱਲਦੇ ਹੁੰਦੇ ਤਾਂ ਹੁਣ ਤੱਕ ਪਤਾ ਲੱਗ ਜਾਣਾ ਸੀ ਦੋਸ਼ੀ ਦਾ। ਕੈਮਰੇ ਨਾ ਚੱਲਣ ਦੀ ਵਜ੍ਹਾ ਨਾਲ ਕੋਈ ਗੱਲ।
ਲੱਗਦਾ ਪਤਾ ਸੀ ਜਿਸ ਬੰਦੇ ਨੇ ਹਰਕਤ ਕੀਤੀ ਕਿ ਇੱਥੇ ਕੈਮਰੇ ਵੀ ਨਹੀਂ ਚੱਲਦੇ, ਉੱਥੇ ਕੋਈ ਦੇਖਣ ਵਾਲਾ ਵੀ ਨਹੀਂ ਹੈ, ਕੋਈ ਪ੍ਰਬੰਧ ਵੀ ਨਹੀਂ ਹੈ?
ਨਹੀਂ, ਇਹ ਆਪਾਂ ਹੁਣ ਹੋ ਸਕਦਾ ਪਤਾ ਹੋਵੇ, ਪਰ ਜਿੰਨਾ ਚਿਰ ਹੁਣ ਕੋਈ ਬੰਦਾ ਸਾਹਮਣੇ ਨਹੀਂ ਆਉਂਦਾ ਹਨਾ, ਆਪਾਂ ਉਨਾ ਚਿਰ ਕਿਸੇ ਦਾ ਕਹਿ ਨਹੀਂ ਸਕਦੇ। ਜਦੋਂ ਬੰਦਾ ਸਾਹਮਣੇ ਆ ਗਿਆ ਫਿਰ ਪਤਾ ਲੱਗ ਸਕਦਾ ਕਿ ਪਿੰਡ ਦਾ ਆ ਜਾਂ ਕੋਈ ਕਿੱਦਾਂ ਵੀ ਆ, ਫਿਰ ਸਾਰੀ ਗੱਲ ਨਿਕਲ ਸਕਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਨਾਲ ਮੇਰੇ ਵੱਡੇ ਭਾਈ ਸਾਹਿਬ ਰਵਿੰਦਰ ਜੀ, ਸਾਰੇ ਸਿੱਖ ਸੰਗਤ, ਅੱਜ ਅਸੀਂ ਇਕੱਠੇ ਹੋਏ ਆ ਪਿੰਡ ਮਾਹਲਾ, ਜਲੰਧਰ ਦਾ ਇੱਕ ਪਿੰਡ ਆ। ਸਾਨੂੰ ਇਹ ਖਬਰ ਮਿਲੀ ਸੀਗੀ ਲਗਭਗ 6:15, 6:30 ਵਜੇ ਦੇ ਕਰੀਬ ਕਿ ਮਹਾਰਾਜ ਦੀ ਕੋਈ ਬੇਅਦਬੀ ਕਰ ਗਿਆ ਇੱਥੇ।
ਤੋ ਮੈਂ ਭਾਈ ਸਾਹਿਬ ਨਾਲ ਵੀ ਫੋਨ ਤੇ ਰਾਬਤਾ ਕਾਇਮ ਕੀਤਾ, ਹੋਰ ਸਿੱਖ ਜਥੇਬੰਦੀਆਂ ਨੇ ਵੀ ਕੀਤਾ, ਮੇਰੇ ਤੋਂ ਪਹਿਲਾਂ ਵੀ ਲੇਕਿਨ ਕਾਫੀ ਬੰਦੇ ਆ ਚੁੱਕੇ ਸੀ। ਇਹ ਕਿ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਜੀ ਇਹ। ਲੇਕਿਨ ਮੈਂ ਪ੍ਰਸ਼ਾਸਨ ਤੇ ਵੀ ਇਹਦੇ ਤੇ ਸਵਾਲ ਚੁੱਕੇ ਜਾ ਰਹੇ ਆ। ਕਿਉਂ? ਕਿਉਂਕਿ ਇਹ ਘਟਨਾਵਾਂ ਜਿਹੜੀਆਂ ਬਾਰ-ਬਾਰ ਹੋ ਰਹੀਆਂ, ਉਹ ਟਾਰਗੇਟ ਕਰਕੇ ਕਿ ਜਿਹੜਾ ਭਾਈਚਾਰਾ ਬਣਿਆ ਆ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਇਹ ਕਰ ਰਹੇ ਆ ਲੋਕ ਸ਼ਰਾਰਤੀ ਅਨਸਰ। ਇੱਥੇ ਵੀ ਜਿਹੜੀ ਅਸੀਂ ਆ ਕੇ ਜੋ ਸਾਨੂੰ ਪਹਿਲੀ ਇਨਫੋਰਮੇਸ਼ਨ ਇਹ ਮਿਲੀ ਆ, ਜੋ ਅਸੀਂ ਆਪਣੇ ਹਿਸਾਬ ਨਾਲ ਇਹਦੇ 'ਚ ਇਨਵੈਸਟੀਗੇਸ਼ਨ ਕੀਤੀ, ਜੋ ਪੁਲਿਸ ਪ੍ਰਸ਼ਾਸਨ ਇਨਵੈਸਟੀਗੇਸ਼ਨ ਕਰ ਰਿਹਾ, ਡੀਐਸਪੀ ਸਾਹਿਬ ਆਏ ਹੋਏ ਆ, ਇਹਦੇ ਵਿੱਚ ਵੀ ਇੱਕ ਜਦੋਂ ਅਸੀਂ ਵੀਡੀਓ ਦੇਖੀ ਹੈ, ਇੱਕ 14 ਸਾਲ ਦਾ ਬੱਚਾ ਹੈ, ਇੱਕ ਕੋਈ ਮੁੰਡਾ ਹੋਰ ਹੈ, ਕੋਈ ਵੱਡੀ ਉਮਰ ਦਾ ਹੈ, ਇੱਕ ਕੋਈ ਬੀਬੀ ਗਈ ਹੈ, ਤਿੰਨ ਚਾਰ ਬੰਦੇ ਅੰਦਰ ਗਏ ਆ। ਲੇਕਿਨ ਜਿਹੜੀ ਸ਼ੱਕ ਦੀ ਸੂਈ ਆ ਉਹ ਤਾਂ ਹੁਣ ਪ੍ਰਸ਼ਾਸਨ ਦੱਸੇਗਾ ਕਿ ਸ਼ੱਕ ਦੀ ਸੂਈ ਇਹ ਕਰ ਰਿਹਾ ਇੱਕ ਛੋਟੇ ਬੱਚੇ ਤੇ, ਉਹ ਵੀ ਕਹਿ ਰਿਹਾ ਕਿ ਮੰਦ ਬੁੱਧੀ ਹੈ ਜੀ ਕੋਈ। ਫਿਰ ਇੱਕ ਰਵਿੰਦਰ ਜੀ, ਇੱਥੇ ਇੱਕ ਬਿਲਕੁਲ ਘਰ ਨਾਲ ਹੈ ਜਿਹੜਾ ਕਿ ਪ੍ਰਧਾਨ ਦਾ ਘਰ ਆ, ਪ੍ਰਧਾਨ ਦਾ ਕੋਈ ਮੁੰਡਾ ਆ, ਕਹਿੰਦੇ ਉਹ ਕਹਿੰਦਾ ਵੀ ਸ਼ਰਾਬੀ ਆ ਜੀ, ਉਹਦੇ ਕਿਡਨੀਆਂ ਫੇਲ ਆ। ਚਲੋ ਇਹ ਗੱਲ ਮੰਨ ਲੈਂਦੇ ਮੈਡੀਕਲੀ ਹੋਊਗੀ, ਲੇਕਿਨ ਉਹਨੂੰ ਇੰਨਾ ਪਤਾ, ਉੱਪਰੋਂ ਖੜ੍ਹ ਕੇ ਚੈਲੰਜ ਕਰ ਰਿਹਾ ਸਾਰੀ ਸੰਗਤ ਨੂੰ, ਪੂਰੀ ਸਿੱਖ ਸੰਗਤ ਨੂੰ ਕਰ ਰਿਹਾ ਚੈਲੰਜ ਕਿ ਮੈਂ ਕੀਤਾ, ਜੋ ਤੁਹਾਡੇ ਕੋਲ ਹੁੰਦਾ ਕਰ ਲਓ। ਕਿੰਨੀ ਮਾੜੀ ਗੱਲ ਹੈ ਪ੍ਰਸ਼ਾਸਨ ਦੇ ਹੁੰਦੇ ਹੋਏ। ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਕਿ ਉਹਨੂੰ ਹੁਣ ਅਰੈਸਟ ਪਾਉਗੇ, ਲੇਕਿਨ ਉਹਨੇ ਅੰਦਰੋਂ ਦਰਵਾਜ਼ਾ ਨਹੀਂ ਖੁੱਲ੍ਹਿਆ। ਅਸੀਂ ਉਹਨੂੰ ਵੈਸੇ ਚਲੋ ਮਹਾਰਾਜ ਕਿਰਪਾ ਕਰਨਗੇ ਕੋਈ ਨਾ ਕੋਈ। ਤੇ ਇਹ ਬਹੁਤ ਹੀ ਮਾੜੀ ਮੰਦਭਾਗੀ ਘਟਨਾ, ਇਹ ਹੋਣੀ ਨਹੀਂ ਚਾਹੀਦੀ ਸੀ। ਜਿਹੜਾ ਵੀ ਇਹ ਦੋਸ਼ੀ ਆ, ਅੱਜ ਇਹ ਸਾਰੀਆਂ ਸਿੱਖ ਸੰਗਤਾਂ ਵਾ ਇੱਥੇ ਬੈਠੀਆਂ, ਅਸੀਂ ਉਦੋਂ ਤੱਕ ਨਹੀਂ ਜਾਣਾ ਜਦੋਂ ਤੱਕ ਪੁਲਿਸ ਉਹਨੂੰ ਦੋਸ਼ੀ ਨੂੰ ਨਾਮਜ਼ਦ ਨਹੀਂ ਕਰ ਲੈਂਦੀ ਤੇ ਉਹਨੂੰ FIR ਦੇ ਵਿੱਚ ਦਰਜ ਨਹੀਂ ਕਰ ਲੈਂਦੀ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਆ, ਕਿਉਂਕਿ ਕਾਨੂੰਨੀ ਕਾਰਵਾਈ ਪ੍ਰਸ਼ਾਸਨ ਨੇ ਕਰਨੀ ਆ। ਪ੍ਰਸ਼ਾਸਨ ਜੋ ਕਾਨੂੰਨੀ ਕਾਰਵਾਈ, ਅਸੀਂ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ ਕਿ ਪੈਸਾ ਜੋ ਪ੍ਰਸ਼ਾਸਨ ਕਾਨੂੰਨੀ ਕਾਰਵਾਈ ਇਹ ਤੇ ਕਰੇਗਾ, ਲੇਕਿਨ ਅਸੀਂ ਉਹਨਾਂ ਤੇ ਦਬਾਅ ਪਾਉਣਾ ਕਿ ਅੱਜ ਕਾਨੂੰਨੀ ਕਾਰਵਾਈ ਅੱਜ ਤੋਂ ਅੱਜ ਹੀ ਹੋਵੇ।
ਬਿਲਕੁਲ ਜੀ, ਬਿਲਕੁਲ।
ਤੇ ਇਦਾਂ ਦੀਆਂ ਘਟਨਾਵਾਂ ਕਿ ਇੰਨੀਆਂ ਸਖਤ ਸਜ਼ਾਵਾਂ ਹੋਣ ਇਹਦੇ ਵਿੱਚ, ਸਖਤ ਸਜ਼ਾਵਾਂ। ਡੀਐਸਪੀ ਸਾਹਿਬ ਸੁਣ ਰਹੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹਦੇ ਤੇ ਇਦਾਂ ਦੀਆਂ ਕੋਈ ਸਖਤ ਧਾਰਾਵਾਂ ਲਾਓ, ਜਿਹੜੀਆਂ ਕਿ ਹੁਣ ਮੇਰਾ ਖਿਆਲ ਭਗਵੰਤ ਮਾਨ ਨੇ ਕੋਈ ਅਮੈਂਡਮੈਂਟ ਕਰਕੇ ਕਾਨੂੰਨ ਦੇ ਵਿੱਚ ਸੋਧ ਕੀਤੀ ਹੈ, ਸਖਤ ਧਾਰਾਵਾਂ ਲਾਓ ਤਾਂ ਕਿ ਜਿਹੜੇ ਆਉਣ ਵਾਲੇ ਹੋਰ ਲੋਕ ਆ, ਜਿਹੜੇ ਕੋਈ ਸੋਚਣ ਵੀ ਅਸੀਂ ਕਰਨਾ ਆ, ਉਹਨਾਂ ਤੇ ਪਹਿਲੇ ਨੱਥ ਪੈ ਸਕੇ ਕਿ ਇਦਾਂ ਦਾ ਅਸੀਂ ਕੰਮ ਨਹੀਂ ਕਰ ਸਕਦੇ।
ਬਾਬਾ, ਸੀਸੀਟੀਵੀ ਕਿੱਥੇ ਦੀ ਸਾਹਮਣੇ ਆਈ ਹੈਗੀ? ਤੁਸੀਂ ਕਹਿੰਦੇ ਸੀਸੀਟੀਵੀ ਦੇ ਵਿੱਚ ਕੁਛ ਆਏ ਹੈਗੇ।
ਦੇਖੋ ਜੀ, ਜਿਹੜੀ ਸੀਸੀਟੀਵੀ ਆ, ਜਿਹੜੀ ਕਿ ਅਕਾਲ ਤਖਤ ਤੋਂ ਇੱਕ ਨੋਟਿਸ ਹੋਇਆ ਹੋਇਆ ਕਿ ਸੀਸੀਟੀਵੀ ਹਰ ਗੁਰਦੁਆਰੇ ਘਰ ਦੇ ਵਿੱਚ ਹੋਣੀਆਂ ਚਾਹੀਦੀਆਂ, ਲੇਕਿਨ ਇਸ ਗੁਰੂ ਘਰ 'ਚ ਸੀਸੀਟੀਵੀ ਤਾਂ ਲੱਗੇ ਆ, ਲੇਕਿਨ ਉਹ ਚੱਲਦੇ ਨਹੀਂ ਜੀ। ਇਹ ਵੀ ਇੱਕ ਹੁਣ ਜਾਂਚ ਦਾ ਵਿਸ਼ਾ ਆ ਕਿ ਜਾਣ ਕੇ ਤਾਂ ਨਹੀਂ ਬੰਦ ਕਰ ਦਿੱਤੇ। ਫਿਰ ਇੱਕ ਆ ਨਾਲ ਇੱਕ ਘਰ ਆ ਪਿੱਛੇ ਇੱਥੇ ਗੁਆਂਢ, ਉੱਥੋਂ ਅਸੀਂ ਸੀਸੀਟੀਵੀ ਕੈਮਰੇ ਦੇ ਵਿੱਚ ਜੋ ਦੇਖਿਆ, ਜੋ ਵੀ ਗੁਰੂ ਘਰ ਦਾ ਦਰਬਾਰ ਦਾ ਗੇਟ ਮੇਨ ਆ ਰਿਹਾ, ਉਹਦੇ ਵਿੱਚ ਜੇ ਇਸ ਟਾਈਮ ਤੇ ਕਹਿ ਰਹੇ ਆ ਕਿ ਬੇਅਦਬੀ, ਉਹ ਹੁਣ ਜਾਂਚ ਦਾ ਵਿਸ਼ਾ ਹੈ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਉਹਦੇ ਵਿੱਚ ਇੱਕ ਲੜਕਾ ਵੀ ਜਾ ਰਿਹਾ ਅੰਦਰ, ਇੱਕ ਕੋਈ ਬੀਬੀ ਗਈ ਅੰਦਰ ਤੇ ਇੱਕ ਹੋਰ ਕੋਈ ਜੈਂਟਲਮੈਨ ਹੈ 30, 25, 35 ਸਾਲ ਦਾ, ਉਹਨੂੰ ਕੀ ਨਾਂ ਪਤਾ ਨਹੀਂ ਕੀ ਲੈ ਰਹੇ ਉਹਦਾ, ਮਾਨ, ਕੋਈ ਮਾਨ ਨਾਂ ਲੈ ਰਹੇ ਆ। ਹੁਣ ਉਹ ਸ਼ੱਕ ਦੇ ਧਾਰੇ 'ਚ ਤਾਂ ਦੋਨੇ ਹੀ ਆ। ਔਰ ਇੱਕ ਵੱਡੀ ਗੱਲ ਮੈਂ ਤੁਹਾਡੇ ਮੀਡੀਆ ਨੇ ਦੱਸਣਾ ਚਾਹੁੰਦਾ, ਇੱਥੇ ਦੋ ਧਿਰਾਂ ਦੀ ਆਪਸ ਵਿੱਚ ਰੰਜਿਸ਼ਬਾਜੀ ਆ। ਉਹ ਕਿੰਨੇ ਬੇਸ਼ਰਮ ਲੋਕ ਹੋ ਗਏ ਆ ਵੀ ਰੰਜਿਸ਼ਬਾਜੀ ਕਰਕੇ ਮਹਾਰਾਜ ਤੱਕ ਪਹੁੰਚ ਗਏ, ਵੀ ਆਪਣੀਆਂ ਰੰਜਿਸ਼ਾਂ ਸੈੱਟ ਕਰਨ ਲਈ ਤੁਸੀਂ ਮਹਾਰਾਜ ਦੇ ਅੰਗਾਂ ਤੇ ਬੇਅਦਬੀ ਕਰੋਗੇ।
ਕੁਝ ਦਿਨ ਪਹਿਲਾਂ ਹੋਈ ਹੈ ਇੱਥੇ ਲੜਾਈ, ਦੱਸ ਰਹੇ ਆ।
ਹਾਂ, ਉਹ ਲੜਾਈ ਦਾ ਇੱਕ ਉਹ ਵੀ ਇੱਕ ਐਂਗਲ ਹੋ ਸਕਦਾ। ਮੈਂ ਕਹਿ ਸਕਦਾ ਕੋਈ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਕਰੇਗੀ ਕਿ ਇਹ ਕਿਉਂ ਇਹ ਗੱਲਾਂ ਹੋ ਰਹੀਆਂ, ਇਹ ਹੋਣੀਆਂ ਨਹੀਂ ਚਾਹੀਦੀਆਂ ਤੇ ਇਹਦੇ ਤੇ ਸਖਤ ਤੋਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ।
ਬਾਬਾ ਜੀ ਕਹਿੰਦੇ ਸਭ ਤੋਂ ਪੁਰਾਣਾ ਗੁਰੂ ਘਰ ਹੈ ਪਰ ਤੁਸੀਂ ਅੰਦਰ ਹਾਲਾਤ ਵੀ ਦੇਖੇ ਹੈਗੇ, ਕਿਹੋ ਜਿਹੇ ਹਾਲਾਤ ਹੈਗੇ ਕਮਰੇ ਦੇ, ਕਿਹੋ ਜਿਹੇ ਹਾਲਾਤ ਸੀਗੇ, ਜਾਂ ਇਹਦੀ ਕੋਈ ਕਮੇਟੀ ਕਹਿੰਦੇ ਨਹੀਂ ਬਣਾਈ ਹੋਈ ਹੈਗੀ, ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜੀ ਇੱਥੇ ਫਿਰ?
ਜੀ, ਦੇਖੋ ਜੀ, ਇਹਦੇ ਵਿੱਚ ਜਿਹੜੀ ਹੁਣ ਕਮੇਟੀਆਂ ਲਈ ਲੜਾਈਆਂ ਤਾਂ ਹੋ ਰਹੀਆਂ ਇਹਨਾਂ ਦੀਆਂ ਕਿ ਕਿਹਨੇ ਬਣਨਾ ਪ੍ਰਧਾਨ। ਤੁਸੀਂ ਹੁਣ ਖੁਦ ਵੀ ਦੇਖਿਆ ਅੰਦਰ ਬਾਲੇ ਪਏ ਹੋਏ ਆ, ਸ਼ਰਮ ਵਾਲੀ ਗੱਲ ਨਹੀਂ? ਸਾਡੇ ਘਰਾਂ ਦੇ ਬਾਲੇ ਪਏ ਆ, ਅਸੀਂ ਵਧੀਆ ਵਧੀਆ ਲੈਂਟਰ ਪਾ ਰਹੇ ਹਾਂ, ਪਾ ਰਹੇ ਨੇ ਜੀ।
ਬਿਲਕੁਲ।
ਤੇ ਮਹਾਰਾਜ ਦਾ ਜਿੱਥੇ ਮਹਾਰਾਜ ਦੀ ਸਵਾਰੀ ਆ, ਮਹਾਰਾਜ ਦਾ ਪ੍ਰਕਾਸ਼ ਆ, ਉੱਥੇ ਤੁਸੀਂ ਬਾਲੇ ਪਾਏ ਹੋ ਆ। ਔਰ ਵਿੱਚੋਂ ਮੈਨੂੰ ਇਹ ਵੀ ਮੀਂਹ ਦੀਆਂ ਕਿਣੀਆਂ ਕੁਣੀਆਂ ਵੀ ਆ ਕੇ ਕੋਈ ਪਾਣੀ ਪੂਣੀ ਵੀ ਡਿੱਗਦਾ। ਇਹ ਤਾਂ ਇਹਨਾਂ ਨੂੰ ਹੁਣ ਇਹ ਸੋਚਣਾ ਚਾਹੀਦਾ ਕਿ ਗੁਰੂ ਘਰ ਆਪਣੇ ਪਿੰਡਾਂ 'ਚ ਚਾਰ ਚਾਰ ਪੰਜ ਪੰਜ ਆ, ਲੇਕਿਨ ਜੇ ਸਾਂਭ ਸੰਭਾਲ ਨਹੀਂ ਹੈਗੀ ਤਾਂ ਮੇਰੇ ਹਿਸਾਬ ਨਾਲ ਇਸ ਤੋਂ ਇਹ ਘਿਨਾਉਣੀ ਹਰਕਤ ਜਾਂ ਘਿਨਾਉਣੀ ਗੱਲ ਨਹੀਂ ਹੋ ਸਕਦੀ।
ਬਾਬਾ, ਸੀਸੀਟੀਵੀ ਜਿਹੜੇ ਨਹੀਂ ਚੱਲਦੇ ਹੈਗੇ, ਕੌਣ ਜ਼ਿੰਮੇਵਾਰੀ ਕੌਣ ਲੈਂਦਾ ਪਿਆ ਹੈਗਾ ਇੱਥੇ ਫਿਰ? ਹੁਣ ਤਾਂ ਕਹਿੰਦੇ ਪ੍ਰਧਾਨ ਕੋਈ ਮੰਨਦਾ ਨਹੀਂ ਹੈਗਾ, ਕਮੇਟੀ ਹੈਗੀ ਹੈ ਨਹੀਂ ਹੈਗੀ।
ਦੇਖੋ ਜੀ, ਉਹਦੇ ਵਿੱਚ ਗੱਲ ਇਦਾਂ ਆ ਵੀ ਪ੍ਰਧਾਨਗੀ ਤੋਂ ਲੈਣੀ ਤਾਂ ਸਾਰੇ ਚਾਹੁੰਦੇ, ਹੁਣ ਸਾਰੇ ਇਸ ਟਾਈਮ ਮੁੱਕਰ ਰਹੇ ਹੋ ਕਿ ਪ੍ਰਧਾਨ ਕਹਿ ਰਹੇ ਮੈਂ ਪਹਿਲਾਂ ਪ੍ਰਧਾਨ ਸੀ 16 ਤਰੀਕ ਤੋਂ। ਇਹ 16 ਤੋਂ ਲੈ ਕੇ 20 ਤੱਕ ਦੇ 4-5 ਦਿਨ ਦੇ ਵਿੱਚ ਵੀ ਕੁਝ ਗੱਲ ਇਹਨਾਂ ਦੀ ਹੋਈ ਆਪਸ ਵਿੱਚ ਹੀ, ਕੋਈ ਲੜਾਈ ਝਗੜਾ ਕੀ ਹੋਇਆ ਤੇ ਜਿਹਦੇ ਨਾਲ ਕੋਈ ਇਹਨਾਂ ਦੇ ਆਪਸ ਵਿੱਚ ਹੀ ਰੰਜਿਸ਼ ਇਹ ਮੈਨੂੰ ਲੱਗ ਰਹੀ ਹੈ ਜਿਹਦੇ ਵਿੱਚ ਕੋਈ ਪ੍ਰਧਾਨਗੀ ਦੀ ਚੱਕਰ ਹੈ।
ਪੱਕਾ ਕਹਿੰਦੇ ਕੋਈ ਗ੍ਰੰਥੀ ਸਿੰਘ ਵੀ
ਨਹੀਂ? ਗ੍ਰੰਥੀ ਸਿੰਘ ਨਹੀਂ, ਸਾਡੇ ਭਾਈ ਸਾਹਿਬ, ਤੁਸੀਂ ਪਾਠ ਕਰਦੇ ਉਹ ਚਲੋ ਉਹ ਗ੍ਰੰਥੀ ਸਿੰਘ ਤਾਂ ਜ਼ਰੂਰ ਹੋਣਾ ਚਾਹੀਦਾ, ਲੇਕਿਨ ਇਹ ਕਹਿੰਦੇ ਇਸੇ ਗੁਰੂ ਘਰ 'ਚ ਨਹੀਂ, ਦੂਸਰੇ ਗੁਰੂ ਘਰ ਉੱਥੇ ਵੀ ਹੈ ਨਹੀਂ।
ਅੱਛਾ ਜੀ।
ਹਾਂਜੀ, ਗੁਰੂ ਘਰ ਚਾਰ ਪੰਜ ਜ਼ਰੂਰ ਹੈ, ਚਾਰ ਹੈ ਜੀ, ਪੰਜ ਗੁਰੂ ਘਰ ਹੈ, ਲੇਕਿਨ ਗ੍ਰੰਥੀ ਇਹਨਾਂ ਕੋਲ ਹੈ ਨਹੀਂ।
ਪੰਜ ਆ ਜੀ।
ਬੜੀ ਸ਼ਰਮ ਵਾਲੀ ਗੱਲ।
ਮੇਰੇ ਹਿਸਾਬ ਬਿਆਨਾਂ ਦੇ FIR ਦੇ ਬਿਆਨਾਂ ਦੇ ਦਰਜ ਹੋ ਰਹੀ ਹੈ?
ਬਿਆਨਾਂ ਤੇ ਇੱਕ ਮਾਤਾ ਜੀ ਆ ਜਿਹੜੇ ਬਿਆਨ ਦਰਜ ਕਰਵਾ ਰਹੇ ਆ, ਬਾਕੀ ਜਿਹੜੇ ਵੀ ਜਿੰਨੇ ਵੀ ਇਹਨਾਂ ਨੂੰ ਸਸਪੈਕਟ ਹੈ ਉਹਨਾਂ ਸਾਰਿਆਂ ਦੇ ਬਿਆਨ ਲਏ ਆ, ਚਾਰ ਪੰਜ ਬੰਦੇ ਹੈਗੇ ਆ। ਉਹਦੇ ਬਿਆਨਾਂ ਦੇ ਆਧਾਰ ਤੇ ਦੋ ਇਹਨਾਂ ਨੇ ਮੇਰੇ ਜਿੱਥੇ ਤੱਕ ਜੋ ਮੈਨੂੰ ਇਨਫੋਰਮੇਸ਼ਨ ਮਿਲੀ ਆ ਕਿ ਦੋ ਬੰਦੇ ਇਹਨਾਂ ਨੇ ਅਰੈਸਟ ਵੀ ਕੀਤੇ ਆ, ਉਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ। ਉਹ ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਪੁਲਿਸ ਕਿਸ ਤਰ੍ਹਾਂ ਉਹਨੂੰ ਇਨਵੈਸਟੀਗੇਟ ਕਰ ਰਹੀ ਹੈ।
ਬੜੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਆ, ਇਹਦੇ ਸੰਬੰਧ ਵਿੱਚ ਅਸੀਂ ਬੜੀ ਪਹੁੰਚ ਕੇ ਜਿਹੜੀ ਇਸ ਸਮੇਂ ਮੌਕੇ ਤੇ ਬਹੁਤ ਜਲਦੀ ਪਹੁੰਚ ਗਏ ਤੇ ਅਸੀਂ ਮੌਕੇ ਤੇ ਆ ਕੇ ਜਿਹੜੀ ਹੈਗੀ ਆ ਕੁਝ ਵੀਡੀਓ ਕਲਿੱਪ ਸਾਨੂੰ ਆਸ-ਪਾਸ ਤੋਂ ਜਿਹੜੀਆਂ ਕਲੈਕਟ ਹੋ ਗਈਆਂ ਸੀ। ਜਿਹੜੀ ਕੈਮਰੇ ਸੀਗੇ ਗੁਰਦੁਆਰਾ ਸਾਹਿਬ ਦੇ ਉਹ ਤੇ ਖਰਾਬ ਸੀਗੇ, ਪਰ ਸਾਨੂੰ ਜਿਹੜੇ ਨਾਲ ਦੇ ਘਰਾਂ ਤੋਂ ਜਿਹੜੀ ਕਲਿੱਪ ਮਿਲੇ ਉਹ ਤੋਂ ਅਸੀਂ ਜਿਹੜਾ ਦੋਸ਼ੀ ਦੀ ਜਿਹੜੀ ਪਹਿਚਾਣ ਕਰ ਲਈ ਆ, ਉਹਨੂੰ ਅਸੀਂ ਜਿਹੜੀ ਐਪਰੀਹੈਂਡ ਕਰ ਲਿਆ, ਪੁੱਛਗਿੱਛ ਕਰਨ ਲੱਗੇ ਆ। ਉਸ ਤੋਂ ਬਾਅਦ ਅਸੀਂ ਜਿਹੜੀ ਸਾਰੀ ਗੱਲ ਕੱਲ੍ਹ ਤੱਕ ਕਲੀਅਰ ਕਰ ਦਾਂਗੇ।
ਕਿੰਨੇ ਬੰਦੇ ਆਏ ਜੀ?
ਉਹਦੇ ਵਿੱਚ ਜਿਹੜਾ ਹੈਗਾ ਇੱਕ ਬੰਦਾ ਹੀ ਫਿਲਹਾਲ ਆਉਂਦਾ ਜਿਹੜਾ ਇਹ ਬੇਅਦਬੀ ਕਰ ਰਿਹਾ, ਜਿਸ ਬੰਦੇ ਨੇ ਜਿਹੜੇ ਮਹਾਰਾਜ ਜੀ ਦੇ ਅੰਗ ਜਿਹੜੇ ਉਹ ਪਾੜੇ ਆ, ਤੇ ਉਹਦੇ ਪਿੱਛੇ ਕੌਣ ਆ ਉਹ ਵੀ ਅਸੀਂ ਜਿਹੜੀ ਸਾਰੀ ਗੱਲ ਜਿਹੜੀ ਆ ਨਾ ਉਹ ਇੱਕ ਦੋ ਦਿਨਾਂ ਤੱਕ ਜਿਹੜੀ ਕਲੀਅਰ ਕਰ ਲਵਾਂਗੇ।
ਕੋਈ ਬੱਚੇ ਦੀ ਵੀ ਗੱਲ ਹੋ ਰਹੀ ਹੈ,
ਉਹ ਦੇਖਦੇ ਆ ਜੀ, ਅਜੇ ਤੱਕ ਅਜੇ ਇਸ ਗੱਲ ਬਾਰੇ ਨਹੀਂ ਕੁਝ ਕਹਿ ਸਕਦੇ ਕਿ ਉਹ ਮਾਈਨਰ ਆ ਜਾਂ ਕਿਸ ਤਰ੍ਹਾਂ ਵਾ, ਉਹ ਥੋੜਾ ਟਾਈਮ ਲੱਗੇਗਾ ਕਲੀਅਰ ਕਰਨ।
ਅਰੈਸਟ ਕੀਤਾ, ਅਰੈਸਟ ਪਾਈ ਕਿਸੇ ਦੀ?
ਨਹੀਂ, ਅਜੇ ਤੇ ਫਿਲਹਾਲ ਪੁੱਛਗਿੱਛ ਵਾਸਤੇ ਬੰਦੇ ਆਪਣੀ ਕਸਟਡੀ 'ਚ ਕਈ ਲਏ ਆ, ਉਹਦੇ ਵਿੱਚੋਂ ਕਿਹੜਾ ਬੰਦਾ ਦੋਸ਼ੀ ਆ ਤੇ ਉਹ ਗੱਲ ਜਿਹੜੀ ਉਹ ਸਾਹਮਣੇ ਆ ਜਾਏਗੀ ਥੋੜ੍ਹੇ ਟਾਈਮ।
ਸਰ, FIR ਵਗੈਰਾ ਲਾਂਚ?
ਹਾਂ, FIR launch ਕਰਤੀ।
ਕਿਹਦੇ ਬਿਆਨਾਂ ਦੇ ਸਰ?
ਮੁਕੱਦਮਾ। ਜਿਹੜੀ ਹੈਗੀ ਆ ਉਹ ਜਿਹੜੀ ਦੋ ਐਕਚੁਅਲੀ ਕਮੇਟੀਆਂ ਹੈਗੀਆਂ ਦੋ ਇੱਥੇ ਜਿਹੜੀਆਂ, ਇੱਕ ਪਹਿਲੀ ਵਾਲੀ ਕਮੇਟੀ ਆ ਰਿਸ਼ਪਾਲ ਸਿੰਘ ਰਾਣੇ ਵਾਲੀ, ਇੱਕ ਦੂਜੀ ਜਿਹੜੇ ਹੁਣ ਜਿਹੜੇ ਇਸ ਨੂੰ ਸੰਚਾਲਨ ਕਰ ਰਹੇ ਗੁਰਦੁਆਰਾ ਸਾਹਿਬ ਦਾ। ਤੇ ਉਹ ਦੋਵੇਂ ਜਿਹੜੀ ਹੁਣ ਕਰਕੇ ਥੋੜ੍ਹੀ ਜਿਹੀ ਇਹਨਾਂ ਦੀ ਆਪਸ ਵਿੱਚ ਟਸਲਬਾਜ਼ੀ ਵੀ ਸੀਗੀ, ਜਿਹਦੇ ਕਰਕੇ ਦੋਸ਼ੀ ਨੇ ਇਸ ਗੱਲ ਦਾ ਫਾਇਦਾ ਲਿਆ ਬੇਅਦਬੀ ਕਰਨ ਦੇ ਲਈ, ਤੇ ਉਹਨਾਂ ਦੀ ਹੀ ਜਿਹੜੀ ਸਟੇਟਮੈਂਟ ਦੇ ਉੱਤੇ ਜਿਹੜੀ ਇਹ ਮੁਕੱਦਮਾ ਜਿਹੜਾ ਨਾ
ਹਾਂਜੀ। ਕਿਹਨਾਂ ਦੇ ਸਰ ਸਟੇਟਮੈਂਟ?
ਸਟੇਟਮੈਂਟ ਇਸ ਤੋਂ ਆਪਾਂ ਕਿਹਦੀ ਰਿਕਾਰਡ ਕੀਤੀ ਹੈਗੀ ਇਹਦੇ ਵਿੱਚ?
ਦੱਸ ਦੇ ਬਾਅਦ।
ਚਲੋ ਕਲੀਅਰ ਕਰ ਦਿੰਦੇ ਹਾਂ ਬਾਅਦ ਵਿੱਚ।
ਧਾਰਾ ਸਰ ਕਿਹੜੀ?
ਧਾਰਾ ਜਿਹੜੀ ਆ ਉਹ, ਜਿਹੜੀ ਆਮ ਹੀ ਜਿਹੜੀ ਬੇਅਦਬੀ ਵਾਲੀ ਲੱਗਦੀ ਹੈਗੀ ਆ, ਇੱਕ ਸੈਕਸ਼ਨ ਜਿਹੜੀ ਅਸੀਂ ਹੋਰ ਡੀਜੀ ਨਾਲ ਸਲਾਹ ਕਰਕੇ ਜਿਹੜੀ ਉਹ ਵੀ ਇੰਪੋਜ਼ ਕਰਾਂਗੇ।
ਸਰ, ਇਹਦੇ ਵਿੱਚ ਲਾਪਰਵਾਹੀ ਵੀ ਸਾਹਮਣੇ ਆ ਰਹੀ CCTV, ਕਿਉਂਕਿ ਜੇ ਅਕਾਲ ਤਖਤ ਸਾਹਿਬ ਦੇ ਹੁਕਮ ਹੈਗਾ, ਫਿਰ ਸਮੇਂ ਸਮੇਂ ਤੇ ਪ੍ਰਸ਼ਾਸਨ ਵੀ ਜਿਹੜਾ ਮੀਟਿੰਗਾਂ ਕਰਕੇ ਇਸ ਗੱਲ ਦੀ ਹਦਾਇਤਾਂ ਕਰਦਾ ਜੀ।
ਹਾਂਜੀ, ਬਿਲਕੁਲ, ਇਹ ਬੜੀ ਵੱਡਾ ਲੈਪਸ ਆ ਕਮੇਟੀ ਦੇ ਪਾਰਟ ਦੇ ਉੱਤੇ ਵੀ ਜਿਹੜੀ ਆ ਉਹ ਇਹਨਾਂ ਦੇ ਕੈਮਰੇ ਜਿਹੜੇ ਆ ਉਹ ਉਹਨਾਂ ਨੂੰ ਠੀਕ ਕਿਉਂ ਨਹੀਂ ਕਰਵਾਇਆ, ਔਰ ਇਹ ਜਿਹੜੀ ਇਹਨਾਂ ਦੀ ਆਪਸ ਵਿੱਚ ਟਸਲਬਾਜ਼ੀ ਸੀਗੀ, ਇਹ ਜਿਹੜੀ ਟਸਲ ਸੀਗੀ ਇਹ ਘੱਟੋ ਘੱਟ ਪੁਲਿਸ ਦੇ ਧਿਆਨ 'ਚ ਆਉਣੀ ਚਾਹੀਦੀ ਸੀ। ਅਸੀਂ ਇਹਦਾ ਕੋਈ ਹੱਲ ਕਰਦੇ, ਜਦ ਕਿ ਕਿਸੇ ਨੇ ਸਾਡੇ ਧਿਆਨ ਵਿੱਚ ਗੱਲ ਨਹੀਂ ਲਿਆਂਦੀ ਇਹਦਾ।
ਲੜਾਈ ਝਗੜਾ ਵੀ ਹੋਇਆ ਜੀ ਕਹਿੰਦੇ ਮੱਘੀ ਦੇ ਉੱਪਰ?
ਹਾਂ, 16 ਤਰੀਕ ਨੂੰ ਇਹਨਾਂ ਦਾ ਆਪਸ ਵਿੱਚ ਝਗੜਾ ਵੀ ਹੋਇਆ ਸੀਗਾ, ਥੋੜ੍ਹੀ ਹੱਥੋਂ ਪਾਈ ਵੀ ਹੋਈ, ਪਰ ਇਹ ਬੜੀ ਮੰਦਭਾਗੀ ਗੱਲ ਆ ਕਿ ਜਿਹੜੀ ਪਵਿੱਤਰ ਸਥਾਨ ਦੇ ਉੱਤੇ ਜਿਹੜੀ ਇੱਦਾਂ ਦੀ ਗੱਲ ਹੋਣੀ।
ਇੱਕ ਗੱਲ ਸਰ ਹੋਰ ਸਾਹਮਣੇ ਆ ਰਹੀ ਆ ਵੀ ਕੋਈ ਆਪਣੇ ਆਪ ਨੂੰ ਵੀ ਕਹਿ ਰਿਹਾ ਸੀ ਵੀ ਮੈਂ ਕੀਤਾ ਕੁਛ ਏਦਾਂ ਦਾ।
ਉਹ ਵੀ ਮੈਟਰ ਪੁਲਿਸ ਕੋਲ ਕੋਈ ਕੰਪਲੇਂਟ ਨਹੀਂ ਹੈ?
ਜਦੋਂ ਇੱਥੇ ਕਾਫੀ ਲੋਕ ਇਕੱਤਰ ਹੋਏ ਸੀਗੇ ਤੇ ਕੁਝ ਲੋਕਾਂ ਨੇ ਮਤਲਬ ਪਿੰਡ ਵਾਲਿਆਂ ਦੇ ਵਿੱਚ ਕੁਝ ਪਤਾ ਇੱਦਾਂ ਜਿਹਨਾਂ ਸ਼ਰਾਬ ਵਗੈਰਾ ਪੀਤੀ ਸੀ, ਉਹ ਵੀ ਗੱਲ ਅਸੀਂ ਜਿਹੜੀ ਉਹਨਾਂ ਨੂੰ ਐਪਰੀਹੈਂਡ ਕਰ ਲਿਆ ਵਾ। ਜਿਹੜੇ ਬੰਦੇ ਜਿਹੜੇ ਵਿੱਚ ਸ਼ਰਾਬ ਪੀ ਕੇ ਹੁੱਲੜਬਾਜ਼ੀ ਕਰਦੇ ਸੀਗੇ ਉਹਨਾਂ ਦੀ ਪੁੱਛਗਿੱਛ ਹੈਗੀ, ਜਿਹੜਾ ਬੰਦਾ ਕੋਈ ਹੋਰ ਉਹਦੇ ਕਦੇ ਹੱਥ ਹੋਇਆ ਤਾਂ ਛੱਡ ਬਖਸ਼ਿਆ ਕੋਈ ਨਹੀਂ ਜਾਊਗਾ।
ਸਰ, ਇਹਦੇ ਵਿੱਚ ਕਲੀਅਰ ਹੋ ਗਿਆ ਹੈ ਜਾਂ ਹਾਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ?
ਦੇਖੋ, ਜਿਹੜੀ ਸਾਡੇ ਕੋਲ ਕਲਿੱਪ ਹੈਗਾ ਉਹਦੇ ਤੋਂ ਤਕਰੀਬਨ ਅਸੀਂ 80 ਤੋਂ 90% ਕਲੀਅਰ ਆ ਵੀ ਇਹ ਬੰਦੇ ਆ, ਪਰ ਉਹਦੇ ਬੈਕ ਦੇ ਉੱਤੇ ਕੌਣ ਬੰਦਾ ਵਾ ਉਹ ਅਜੇ ਟਾਈਮ ਲੱਗੂਗਾ ਥੋੜ੍ਹਾ।
ਪੁੱਛਗਿੱਛ ਕੀਤੀ ਹੈ ਸਰ ਉਹਨਾਂ ਨੇ?
ਹਾਂਜੀ, ਚੱਲ ਰਹੀ ਪੁੱਛਗਿੱਛ ਐਕਚੁਅਲੀ ਲਗਾਤਾਰ। ਅਸੀਂ ਇੱਥੇ ਜਿਹੜੇ ਮੌਜੂਦ ਆ, ਸਾਨੂੰ ਥੋੜ੍ਹਾ ਟਾਈਮ ਮਿਲੇਗਾ ਤੇ ਫਿਰ ਅਸੀਂ ਜਿਹੜੀ ਉਹਦੀ ਪ੍ਰੋਪਰ ਪੁੱਛਗਿੱਛ, ਹੁਣ 2, 4, 5 ਘੰਟੇ ਚਾਹੀਦੇ ਆ ਤਾਂ ਕਿ ਆਪਾਂ ਰਾਤ ਲਗਾ ਕੇ ਉਹਦੀ ਪੁੱਛਗਿੱਛ ਕਰਕੇ ਆਪਾਂ ਉਹਨੂੰ ਲੌਜੀਕਲ ਕਨਕਲੂਜਨ 'ਤੇ ਪਹੁੰਚ ਜਾਈਏ।
ਜਿਹੜੇ ਮਹਾਰਾਜ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਹੈ ਜਾਂ ਖੰਡਿਤ ਜਿਹੜੇ ਕੀਤੇ ਗਏ, ਉਹਨਾਂ ਦਾ ਅੱਗੇ ਕੀ ਹੁਣ?
ਦੇਖੋ, ਗੱਲ ਇਹ ਆ ਵੀ ਜਿਹੜਾ ਵਿੱਚ ਦੋਸ਼ੀ ਆ ਉਹ ਦੋਸ਼ੀ ਕਿਸੇ ਹਾਲਤ ਵਿੱਚ ਨਹੀਂ ਬਖਸ਼ਿਆ ਜਾਊਗਾ। ਇਹਦੇ ਵਿੱਚ ਇੱਕ ਤੋਂ ਵੱਧ ਆ, ਤਿੰਨ ਆ, ਚਾਰ ਆ, ਦੋ ਆ, ਉਹ ਅਜੇ ਤੱਕ ਕਲੀਅਰ ਨਹੀਂ ਕੀਤੀ ਜਾ ਸਕਦੇ। ਜਦੋਂ ਉਹ ਜਿਹੜੀ ਗੱਲ ਇਨਵੈਸਟੀਗੇਸ਼ਨ ਜਿਹੜੀ ਜਿੱਦਾਂ ਪ੍ਰੋਸੀਡ ਕਰੇਗੀ, ਜਿਹੜਾ ਜਿਹੜਾ ਬੰਦਾ ਉਹ 'ਚ ਇਨਵੋਲਵ ਹੋਏਗਾ ਬਖਸ਼ਿਆ ਨਹੀਂ ਜਾਊਗਾ।